ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਗੱਲ ਕਰਨੀ ਆ Jaswinder Bhalla ਹੋਣਾਂ ਦੇ ਬਾਰੇ। Jaswinder Bhalla ਹੋਣਾਂ ਨੂੰ ਬਾਲੀਵੁੱਡ ਦੇ ਵਿੱਚ Amir Khan ਦੇ ਨਾਲ ਫਿਲਮ ਮਿਲ ਰਹੀ ਸੀਗੀ, Mela film, ਜਿਹੜੀ ਕਿ Amir Khan ਔਰ Amir Khan ਦੇ ਭਰਾ ਨੇ ਬਣਾਈ ਸੀ, ਜਿਹਦੇ ਵਿੱਚ ਰੋਲ ਕੀਤਾ ਸੀ। ਉਹ ਫਿਲਮ ਮਿਲ ਰਹੀ ਸੀ, ਉਹ ਟਿਪਸ ਕੰਪਨੀ ਨੇ ਉਹ ਫਿਲਮ ਦਾ ਸਾਰਾ ਪ੍ਰੋਡਿਊਸ ਕੀਤਾ ਸੀ ਉਹਨੂੰ, ਤੇ ਉਹਨਾਂ ਨੇ ਪਹੁੰਚ ਕੀਤੀ ਸੀ Jaswinder Bhalla ਹੋਣਾਂ ਤੱਕ ਵੀ ਇਹਦੇ ਵਿੱਚ ਤੁਹਾਨੂੰ ਇੰਸਪੈਕਟਰ ਪੱਕੜ ਸਿੰਘ ਦਾ ਰੋਲ ਦੇਣਾ ਆ ਤੇ ਤੁਸੀਂ ਫਿਲਮ ਕਰੋਗੇ ਜਾਂ ਨਹੀਂ? ਤੇ ਇਹਨਾਂ ਨੇ ਕਿਹਾ ਆਪਾਂ ਕਰਾਂਗੇ। ਤੇ ਚਲੋ ਗੱਲਬਾਤ ਹੁੰਦਿਆਂ ਹੁੰਦਿਆਂ ਫਿਰ ਉਹਨਾਂ ਨੇ ਕਿਹਾ ਵੀ ਜਿਹੜੇ ਪੰਜਾਬ ਵਾਲੇ ਸਾਰੇ ਤੁਹਾਡੇ ਛਣਕਾਟੇ ਹੁੰਦੇ ਆ, ਇਹ ਸਾਰੇ ਟਿਪਸ ਕੰਪਨੀ ਵੱਲੋਂ ਆਉਗੇ। ਪਰ ਫਿਰ ਇੱਥੇ Jaswinder Bhalla ਹੋਣਾਂ ਨੇ ਸੋਚਿਆ ਵੀ ਮੈਂ ਪੰਜਾਬ ਦੇ ਜਿਹੜੇ ਪ੍ਰੋਗਰਾਮ ਉਹ ਨਹੀਂ ਤੁਹਾਨੂੰ ਦੇ ਸਕਦਾ, ਉਹ ਸਾਡੀਆਂ ਪੰਜਾਬੀ ਕੰਪਨੀਆਂ ਨੂੰ ਪਤਾ ਆ ਵੀ ਉਹਨਾਂ ਦੀ ਐਡਵਰਟਾਈਜ਼ਮੈਂਟ ਕਿਵੇਂ ਕਰਨੀ ਹੈ, ਕਿਵੇਂ ਉਹਨਾਂ ਨੂੰ ਪੇਸ਼ ਕਰਨਾ, ਤੁਹਾਨੂੰ ਹਿੰਦੀ ਵਾਲਿਆਂ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਇੱਥੇ ਮੈਂ ਤੁਹਾਡੇ ਨਾਲ ਕੰਪਰੋਮਾਈਜ਼ ਨਹੀਂ ਕਰੂੰਗਾ। ਤੇ ਜਦੋਂ ਨਹੀਂ ਮੰਨੇ ਤੇ ਇਹਨਾਂ ਦੇ ਹੱਥੋਂ Mela film ਚਲੀ ਜਾਂਦੀ ਹੈ, ਜਿਹੜਾ Mela film ਦੇ ਵਿੱਚ ਇੱਕ ਪੰਜਾਬੀ ਨੂੰ, ਪੱਗ ਵਾਲੇ ਸਰਦਾਰ ਨੂੰ ਇੱਕ ਰੋਲ ਮਿਲ ਰਿਹਾ ਸੀਗਾ, ਤਕੜਾ ਰੋਲ ਇੰਸਪੈਕਟਰ ਦਾ, ਉਹ ਰੋਲ ਇਹਨਾਂ ਦੇ ਹੱਥੋਂ ਨਿਕਲ ਜਾਂਦਾ। ਪਰ ਜੇ ਦੋਸਤੋ ਗੱਲ ਕਰੀਏ ਤਾਂ ਇਹ ਰੋਲ ਨਿਕਲ ਗਿਆ ਸੀ ਤੇ Jaswinder Bhalla ਦੀ ਲਾਈਫ ਬਚ ਗਈ ਸੀ ਤੇ ਬਹੁਤ ਵਧੀਆ ਗੱਲ ਹੋ ਗਈ ਸੀ, ਕਿਉਂਕਿ ਇਹ ਜਿਹੜਾ ਰੋਲ ਸੀਗਾ ਨਾ Mela film ਦੇ ਵਿੱਚ, ਇਹ ਬਹੁਤ ਹੀ ਘਟੀਆ ਨਿਹਾਇਤੀ ਰੋਲ ਸੀਗਾ। ਇਹਦੇ ਵਿੱਚ Amir Khan ਹੋਣੀ ਟਰੱਕ ਲੈ ਕੇ ਜਾਂਦੇ ਆ, ਉਹਦੇ ਵਿੱਚ ਟਵਿੰਕਲ ਖੰਨਾ ਪਿੱਛੇ ਲੁਕੀ ਹੁੰਦੀ ਆ ਤੇ ਮੂਹਰੇ ਇੰਸਪੈਕਟਰ ਨੇ ਨਾਕਾ ਲਾਇਆ ਹੁੰਦਾ, ਜਿੱਥੇ Jaswinder Bhalla ਹੋਣੀ ਇਹਨਾਂ ਨੂੰ Amir Khan ਹੋਣਾਂ ਦੀ ਗੱਡੀ ਚੈੱਕ ਕਰਨੀ ਸੀ। ਉਹਦੇ ਵਿੱਚੋਂ ਇੱਕ ਬੋਤਲ ਦਾਰੂ ਦੀ ਨਿਕਲਦੀ ਆ ਤੇ ਉਹ ਪੀ ਲੈਂਦੇ। ਹੁੰਦਾ ਉਹ Amir Khan ਦੇ ਜਿਹੜਾ ਭਰਾ ਦਾ ਪਿਸ਼ਾਬ ਕਰਕੇ ਉਹਨੇ ਗੱਡੀ 'ਚ ਰੱਖਿਆ ਹੁੰਦਾ, ਉਹ ਪੀਣਾ ਸੀਗਾ। ਤੇ ਜੇ ਉਹ ਰੋਲ Jaswinder Bhalla ਨੂੰ ਮਿਲ ਜਾਂਦਾ ਤੇ ਸੋਚੋ ਤੁਸੀਂ, ਉਹ ਇੱਕ ਸਰਦਾਰ ਹੋ ਕੇ ਸਰਦਾਰ ਨੂੰ ਉਹ ਪਿਸ਼ਾਬ ਜਿਹਾ ਏਦਾਂ ਜੋ ਵੀ ਉਹ ਕੀਤਾ ਸੀ, ਭਾਵੇਂ ਨਕਲੀ ਸੀਗਾ, ਇੱਕ ਦਿਖਾਵਾ ਤੇ ਇਹ ਕਰਨਾ ਸੀ ਵੀ ਆਹ ਦੇਖੋ ਮੂਤ ਪੀਣ ਲੱਗਾ, ਯਾਨੀ ਕਿ ਉਹ ਮੂਤ ਪੀਣਾ ਪੈਣਾ ਸੀਗਾ। ਤੇ ਉਹਦੇ ਨਾਲ ਸਰਦਾਰ ਬੰਦੇ ਦੀ ਕੀ ਰੈਪੂਟੇਸ਼ਨ ਰਹਿਣੀ ਸੀ ਤੇ ਕਿੰਨਾ ਕਿਰਦਾਰ ਖਰਾਬ ਹੋਣਾ ਸੀ। ਤੇ Jaswinder Bhalla ਹਾਲੇ ਤੱਕ ਵੀ ਕਹਿੰਦੇ ਆ ਕਿ ਵਾਹਿਗੁਰੂ ਨੇ ਮੈਨੂੰ ਬਚਾ ਲਿਆ ਸੀ ਇਸ ਰੋਲ ਤੋਂ। ਜੇ ਕਿਤੇ ਇਹ ਰੋਲ ਮਿਲ ਜਾਂਦਾ, ਮੈਂ ਉਹਨਾਂ ਨਾਲ ਸਾਈਨ ਕਰ ਬੈਠਦਾ ਤੇ ਮੈਨੂੰ ਇਹ ਰੋਲ ਕਰਨਾ ਵੀ ਪੈਣਾ ਸੀ ਤੇ ਪੰਜਾਬ ਦੇ ਵਿੱਚ ਮੈਨੂੰ ਯਾਨੀ ਕਿ ਮੇਰੀ ਜੋ ਕਿਰਕਰੀ ਹੋਣੀ ਸੀ ਉਹ ਮੈਂ ਹੀ ਜਾਣਦਾ ਕਿ ਇੱਕ ਸਰਦਾਰ ਬੰਦੇ ਨੂੰ ਆਹ ਰੋਲ ਲੱਭਿਆ ਸੀਗਾ ਮੂਤ ਪੀਣ ਵਾਲਾ, ਉਹ ਵੀ ਇੰਸਪੈਕਟਰ ਪੱਕੜ ਸਿੰਘ ਦਾ। ਤੇ ਉਹ ਫਿਰ ਉਹ ਰੋਲ ਜੌਨੀ ਲੀਵਰ ਨੇ ਕੀਤਾ ਸੀਗਾ ਤੇ ਉਹ ਜੌਨੀ ਲੀਵਰ ਹੁਣਾਂ ਨੂੰ ਉਹ ਜੱਚ ਗਿਆ, ਵਧੀਆ ਉਹਨਾਂ ਦਾ ਕੰਮ ਸੀ, ਪਰ ਇੱਕ ਉਹ ਸਰਦਾਰ ਬੰਦੇ ਨੂੰ ਉਹ ਰੋਲ ਨਹੀਂ ਜਚਣਾ ਸੀਗਾ। ਇਹ ਤਾਂ ਕੁਦਰਤ ਦਾ ਕਹੋ ਨਿਜ਼ਾਮ ਵੀ Jaswinder Bhalla ਹੁਣੀ ਇਸ ਕਹਿ ਲਓ ਵੀ ਇੱਕ ਬਦਨਾਮੀ ਤੋਂ ਬਚ ਗਏ, ਨਹੀਂ ਤਾਂ Jaswinder Bhalla ਹੋਣਾਂ ਤੇ ਬਹੁਤ ਵੱਡੀ ਇੱਕ ਤੋਹਮਤ ਲੱਗ ਜਾਣੀ ਸੀ ਕਿ ਇਨੀ ਸਰਦਾਰ ਹੋ ਕੇ ਇੱਕ ਨਿਹਾਇਤ ਹੀ ਘਟੀਆ ਰੋਲ ਹਿੰਦੀ ਫਿਲਮ ਦੇ ਵਿੱਚ ਕੀਤਾ। ਤੇ ਇੱਥੇ ਹਿੰਦੀ ਫਿਲਮ ਵਾਲਿਆਂ ਤੇ ਵੀ ਇਹ ਟੈਗ ਲੱਗ ਜਾਣਾ ਸੀ ਵੀ ਹਿੰਦੀ ਫਿਲਮ ਵਾਲੇ ਜਦ ਵੀ ਪੰਜਾਬੀ ਸਿੱਖਾਂ ਨੂੰ ਕੋਈ ਸਰਦਾਰ ਨੂੰ, ਸਿੰਘ ਨੂੰ ਰੋਲ ਦਿੰਦੇ ਆ ਤੇ ਐਦਾਂ ਦਾ ਘਟੀਆ ਨਿਹਾਇਤ ਗੰਦਾ ਰੋਲ ਜਿਹਦੇ ਚ ਸਿੱਖਾਂ ਦੀ ਬੇਇੱਜ਼ਤੀ ਹੋਵੇ ਤੇ ਉਹੋ ਹੀ ਰੋਲ ਦਿੰਦੇ ਆ। ਹਮੇਸ਼ਾ ਸਰਦਾਰਾਂ ਨੂੰ ਥੱਲੇ ਦਾ ਜਾਂ ਵਾਚਮੈਨ ਜਾਂ ਹੜੀਪਾ ਹਾ ਹਾ ਕਰਨ ਵਾਲਾ ਰੋਲ ਹੀ ਦਿੰਦੇ ਆ। ਤੇ ਇਸ ਤੋਂ Jaswinder Bhalla ਹੋਣੀ ਕਹਿੰਦੇ ਮੈਂ ਬਚ ਗਿਆ ਸੀ, ਇਸ ਕਰਕੇ Mela ਫਿਲਮ ਜਿਹੜੀ ਸੀਗੀ ਉਹ ਨਹੀਂ ਕਰ ਸਕੇ ਸੀ Jaswinder Bhalla, ਕਿਉਂਕਿ ਟਿਪਸ ਨਾਲ ਇਹਨਾਂ ਦਾ ਰੌਲਾ ਪੈ ਗਿਆ ਸੀਗਾ, ਤਾਂ ਕਰਕੇ ਇਸ ਰੋਲ ਤੋਂ ਬਚੇ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸਿਓ। ਧੰਨਵਾਦ।